ਮੰਤਰੀ ਸਾਹਿਬ ਨੇ ਇਹਨਾਂ ਦੇ ਨਾਲ ਖੁਦ ਵੀ ਅੱਜ ਇੱਥੇ ਗੱਲ ਕੀਤੀ ਆ ਕਿ ਜਿਹੜਾ ਮਹਾ ਸ਼ਿਵਰਾਤਰੀ ਮੇਲਾ ਆ ਰਿਹਾ ਵਾ, ਉਹਦੀ ਜੋ ਵੀ ਪੱਟੀ ਸ਼ਹਿਰ ਦੇ ਵਿੱਚ ਲਾਈਟ ਤੋਂ ਲੈ ਕੇ ਰੋਡ, ਕੋਈ ਵੀ ਜਾਣੀ ਕਿ ਜਿਹੜੀ ਇਹੋ ਜਿਹੀ ਇਹਨਾਂ ਦਾ ਕੋਈ ਜਾਣ ਵਾਸਤੇ ਕੋਈ ਦਿੱਕਤ ਇਹਨਾਂ ਨੂੰ ਆਵੇ, ਉਹ ਸਾਨੂੰ ਦੱਸੀ ਜਾਵੇ। ਅਤੇ ਮੰਤਰੀ ਸਾਹਿਬ ਨੇ ਇਹਨਾਂ ਨੂੰ ਕਿਹਾ ਕਿ ਅਸੀਂ ਤੁਹਾਡੇ ਵਿੱਚ ਹਾਜ਼ਰ ਹਾਂ ਚੌਵੀ ਘੰਟੇ, ਜੋ ਵੀ ਤੁਸੀਂ ਸਾਨੂੰ ਸੇਵਾ ਲਾਓਗੇ ਅਸੀਂ ਹਾਜ਼ਰ ਹਾਂ।
ਮਹਾਸ਼ਿਵਰਾਤਰੀ ਦੀਆਂ ਤਿਆਰੀਆਂ ਚੱਲ ਰਹੀਆਂ। ਅੱਜ ਜੋ ਹੈ ਸਾਡੇ ਕੈਬਨਿਟ ਮੰਤਰੀ, ਉਹਨਾਂ ਨੇ ਟੀਮ ਭੇਜੀ ਹੈ, ਚੇਅਰਮੈਨ ਸਾਹਿਬ ਆਏ ਹੈ ਹੋਰ ਸਾਰੇ, ਔਰ ਸ਼ਿਵ ਸਹਾਰਾ ਪ੍ਰਬੰਧਕ ਮੰਡਲ ਵੱਲੋਂ ਬਹੁਤ ਬਹੁਤ ਵਧੀਆ ਉਹਨਾਂ ਦਾ ਸਵਾਗਤ। ਔਰ ਆਪ ਜੀ ਨੇ ਆ ਕੇ ਕਿ ਮਹਾਸ਼ਿਵਰਾਤਰੀ ਦਾ ਇਹ ਮੇਲਾ ਹੈ, ਭਾਈ ਸਾਡੀ ਕੀ ਜ਼ਰੂਰਤ ਹੈ, ਸ਼ਿਵ ਸਹਾਰਾ ਜੋ ਹੈ ਪ੍ਰਬੰਧਕ ਮੰਡਲ, ਇਹਨਾਂ ਨੇ ਆਪਣੀ ਜੋ ਸਾਡੀ ਮਹਾਸ਼ਿਵਰਾਤਰੀ ਦੇ ਸਮੇਂ ਜੋ ਹੈ ਕੁਛ ਸਾਡੇ ਸੜਕਾਂ ਹੈ, ਇਹਨੂੰ ਥੋੜ੍ਹਾ ਠੀਕ ਠਾਕ ਹੋ ਜਾਏਗਾ, ਸ਼ਰਧਾਲੂ ਜੋ ਹੈ ਨੰਗੇ ਪੈਰ ਆਉਂਦੇ ਹੈ, ਹੋਰ ਵੀ ਸਾਡੀ ਜੋ ਵੀ ਜ਼ਰੂਰਤਾਂ ਸਨ ਅਸੀਂ ਦੱਸੀਆਂ, ਔਰ ਉਹਨਾਂ ਨੇ ਕਿਹਾ ਕਿ ਬਾਬਾ ਜੀ ਇਹ ਸਭ ਜੋ ਜੋ ਵੀ ਤੁਹਾਨੂੰ ਸਾਡੀ ਜ਼ਰੂਰਤ ਪਏਗੀ ਉਹ ਅਸੀਂ ਮਹਾਸ਼ਿਵਰਾਤਰੀ ਵਾਸਤੇ ਜੋ ਹੈ ਸਾਡਾ ਸਹਿਯੋਗ ਪਾਰਟੀ ਵੱਲੋਂ ਵੀ ਔਰ ਨਿੱਜੀ ਤੌਰ 'ਤੇ ਵੀ ਅਸੀਂ ਇਹਨਾਂ ਦਾ ਬਹੁਤ ਬਹੁਤ ਹੀ ਸਵਾਗਤ ਕਰਦੇ ਹਾਂ। ਹਰ ਹਰ ਮਹਾਦੇਵ, ਜੈ ਸ਼੍ਰੀ।
ਅੱਜ ਅਸੀਂ ਕੈਬਨਿਟ ਮੰਤਰੀ ਸਰਦਾਰ ਲਾਲਜੀਤ ਸਿੰਘ ਭੁੱਲਰ ਦੀ ਅਗਵਾਈ ਦੇ ਵਿੱਚ ਉਹਨਾਂ ਦੀ ਟੀਮ ਪੱਟੀ ਸ਼ਹਿਰ ਦੇ ਵਿੱਚੋਂ ਹੀਰਾ ਸਿੰਘ ਭੁੱਲਰ, ਹੋਰ ਵੀ ਜਿੰਨੇ ਸਾਡੇ ਪਤਵੰਤੇ ਸੱਜਣ, ਸਾਡੇ ਜਿੰਨੇ ਟੀਮ ਦੇ ਆਗੂ ਆ, ਸਾਡੇ ਮਹਾਰਾਜ ਜੀ ਬਹੁਤ ਹੀ ਸਤਿਕਾਰਯੋਗ ਆਨੰਦਗਿਰੀ ਜੀ ਮੰਦਿਰ ਵਿੱਚ ਪਹੁੰਚੇ ਆ। ਔਰ ਮੰਤਰੀ ਸਾਹਿਬ ਨੇ ਇਹਨਾਂ ਦੇ ਨਾਲ ਖੁਦ ਵੀ ਅੱਜ ਇੱਥੇ ਗੱਲ ਕੀਤੀ ਆ ਕਿ ਜਿਹੜਾ ਮਹਾ ਸ਼ਿਵਰਾਤਰੀ ਮੇਲਾ ਆ ਰਿਹਾ ਵਾ, ਉਹਦੀ ਜੋ ਵੀ ਪੱਟੀ ਸ਼ਹਿਰ ਦੇ ਵਿੱਚ ਲਾਈਟ ਤੋਂ ਲੈ ਕੇ ਰੋਡ, ਕੋਈ ਵੀ ਜਾਣੀ ਕਿ ਜਿਹੜੀ ਇਹੋ ਜਿਹੀ ਇਹਨਾਂ ਦਾ ਕੋਈ ਜਾਣ ਵਾਸਤੇ ਕੋਈ ਦਿੱਕਤ ਇਹਨਾਂ ਨੂੰ ਆਵੇ, ਉਹ ਸਾਨੂੰ ਦੱਸੀ ਜਾਵੇ। ਤੇ ਮੰਤਰੀ ਸਾਹਿਬ ਨੇ ਇਹਨਾਂ ਨੂੰ ਕਿਹਾ ਕਿ ਅਸੀਂ ਤੁਹਾਡੇ ਵਿੱਚ ਹਾਜ਼ਰ ਹਾਂ ਚੌਵੀ ਘੰਟੇ, ਜੋ ਵੀ ਤੁਸੀਂ ਸਾਨੂੰ ਸੇਵਾ ਲਾਓਗੇ ਅਸੀਂ ਹਾਜ਼ਰ ਹਾਂ। ਤੇ ਬਾਬਾ ਜੀ ਨਾਲ, ਮਹਾਰਾਜ ਜੀ ਨਾਲ ਹੀ ਗੱਲਬਾਤ ਕੀਤੀ ਆ ਔਰ ਮੰਤਰੀ ਸਾਹਿਬ ਦੀ ਗੱਲ ਕਰਾਈ ਆ ਔਰ ਇਹਨਾਂ ਨੇ ਉਹਨਾਂ ਨੂੰ ਵੀ ਦੱਸਿਆ ਵਾ ਕਿ ਜੋ ਜੋ ਵੀ ਸ਼ਹਿਰ ਦੇ ਵਿੱਚ ਇਹ ਕੋਈ ਵੀ ਕੰਮ ਜਿਸ ਤਰ੍ਹਾਂ ਮ- ਇਹ ਮਹਾ ਸ਼ਿਵਰਾਤਰੀ ਮੇਲੇ ਦੇ ਵਿੱਚ ਹੋਣ ਵਾਲਾ ਵਾ, ਉਹ ਅਸੀਂ ਤੁਹਾਨੂੰ ਕਰਵਾ ਕੇ ਦੇਵਾਂਗੇ। ਔਰ ਜਲਦ ਹੀ ਕੱਲ੍ਹ ਤੋਂ ਅਸੀਂ ਕੰਮ ਜੋ ਵੀ ਇਹਨਾਂ ਨੇ ਦੱਸਿਆ ਕੱਲ੍ਹ ਤੋਂ ਸ਼ੁਰੂ ਕਰਵਾਏ ਜਾਣਗੇ। ਲਾਈਟਾਂ ਤੋਂ ਲੈ ਕੇ, ਰੋਡ ਤੋਂ ਲੈ ਕੇ ਜੋ ਵੀ ਸ਼ਹਿਰ ਦੇ ਵਿੱਚ ਸਫਾਈ ਆ, ਉਹ ਕੱਲ੍ਹ ਤੋਂ ਸ਼ੁਰੂ ਹੋ ਜਾਏਗੀ। ਔਰ ਜਿੱਥੇ ਵੀ ਸੇਵਾ ਲਾਉਣਗੇ, ਮੰਤਰੀ ਸਾਹਿਬ ਨੇ ਦੱਸਿਆ ਕਿ ਅਸੀਂ ਹਾਜ਼ਰ ਹਾਂ, ਤੁਸੀਂ ਜਿੱਥੇ ਸਾਡੀ ਸੇਵਾ ਲਾਓਗੇ ਅਸੀਂ ਤਤਪਰ ਹਾਂ ਤੁਹਾਡੇ ਨਾਲ। ਤੇ ਮਹਾ ਸ਼ਿਵਰਾਤਰੀ ਜੋ ਮੇਲਾ ਵਾ, ਇਹ ਬੜੀ ਸ਼ਰਧਾ ਨਾਲ ਮਨਾਇਆ ਜਾਂਦਾ ਵਾ ਸ਼ਹਿਰ ਦੇ ਵਿੱਚ। ਤੇ ਮੰਤਰੀ ਸਾਹਿਬ ਵੀ ਆ ਰਹੇ ਆ, ਉਸ ਤੋਂ ਬਾਅਦ 'ਚ ਉਹ ਵੀ ਆਣ ਕੇ ਇੱਥੇ ਜਾਇਜ਼ਾ ਲੈਣਗੇ ਔਰ ਜੋ ਵੀ ਮਹਾਰਾਜ ਸੇਵਾ ਲਾਉਣਗੇ ਤੇ ਅਸੀਂ ਹਾਜ਼ਰ ਹਾਂ। ਬਹੁਤ ਬਹੁਤ ਧੰਨਵਾਦ ਜੀ।